ਉਹ ਰਕੇਸ਼ ਜੀ, ਮੈਂ ਤਾਂ ਨਵਾਂ ਆਇਆ ਉਰੇ। ਮੇਰੀ
ਸਰ, 13 ਤਰੀਕ ਦੀ ਐਪਲੀਕੇਸ਼ਨ ਤੁਹਾਡੇ ਕੋਤਵਾਲੀ ਥਾਣੇ 'ਚ ਐਸਐਸਪੀ ਵੱਲੋਂ ਮਾਰਕ ਹੋਈ ਹੈ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ।
ਬੰਦਾ ਕਿਹਨੇ ਫੜਿਆ?
ਹਾਂਜੀ।
ਆ ਬੰਦਾ
ਉਹ ਤਾਂ ਆਪ
ਉਹ ਤਾਂ ਅਰੈਸਟ ਹੋਇਆ, ਆਪ ਅਰੈਸਟ ਨਹੀਂ ਹੋਇਆ, ਆਪ ਆਤਮ ਸਮਰਪਣ ਕੀਤਾ ਉਸਨੇ।
ਤੋਂ ਪਤਾ ਕਰਾਇਆ ਤੁਸੀਂ?
ਇਹ ਮੁੰਡਾ ਜੀ ਕੁਲਵਿੰਦਰ ਸਿੰਘ ਪੁੱਟਾ ਜੀ, ਉਹਨਾਂ ਕੋਲੇ ਰਹਿੰਦਾ ਸੀਗਾ।
ਅੱਛਾ, ਠੀਕ ਹੈ। ਤੇ ਜੇ ਕੋਈ ਬੰਦਾ ਆਤਮ ਸਮਰਪਣ ਦਾ ਕੁਝ
ਅੱਧੇ ਘੰਟੇ ਬਾਅਦ ਆਇਓ, ਘੰਟੇ
ਸਾਡੇ ਕੋਲ ਜਾਣ ਪਛਾਣ ਵੀ ਨਹੀਂ ਕਰਾਈ ਗਈ। ਮੇਰੇ ਤੇ ਹਮਲਾ ਹੋਇਆ ਸੀਗਾ ਬਿਲਕੁਲ ਵੀ ਇਹ ਦੋਸ਼ੀ ਇਹੀ ਹੈ ਬੰਦਾ ਜਿਹਨੂੰ ਅਸੀਂ ਪਕੜਿਆ ਹੈ।
ਪਰਚਾ ਦਰਜ ਹੋ ਗਿਆ ਤੁਹਾਡਾ?
ਪਰਚਾ ਦਰਜ ਹੋਇਆ ਪਿਆ ਸਰ।
ਬੰਦੇ ਕਿੰਨੇ ਅਰੈਸਟ ਹੋ ਗਏ?
ਬੰਦਾ ਇੱਕ ਅਰੈਸਟ ਹੋਇਆ ਜੀ, ਜਿਹੜਾ ਰੇਕੀ ਕਰਵਾਈ ਸੀ ਉਸ ਬੰਦੇ ਨੂੰ ਵੀ ਅਸੀਂ ਪੁਲਿਸ ਨੂੰ ਫੜ ਕੇ ਦਿੱਤਾ।
ਦੂਜਾ ਇੱਕ ਹੋਰ ਅਰੈਸਟ ਹੋ ਗਿਆ?
ਇੱਕ ਹੋਰ ਅਰੈਸਟ ਹੋਇਆ ਜੀ।
ਤੁਹਾਡੀ ਕੀ ਮੰਗ ਕੀ ਹੈ?
ਜਿਹੜਾ ਇੱਕ ਮਿੰਟ,
ਇੱਕ ਮਿੰਟ ਯਾਰ, ਮਾੜਾ ਆਰਾਮ ਨਾਲ ਗੱਲ।
ਜਿਹੜਾ ਇਹ ਫਾਦਰ
ਆਰਾਮ ਨਾਲ, ਪਿਆਰ।
ਜਿਹੜਾ ਮੁੰਡਾ ਇਹ ਫਾਦਰ ਹੈ ਨਾ, ਇਹਦਾ ਫਾਦਰ ਪਿਛਲੇ 10 ਦਿਨ
ਹਲੇ ਬਾਈ ਬੰਦ ਨਹੀਂ ਕਰਾ ਸਕਦੇ ਅਸੀਂ ਦੁਕਾਨਾਂ, ਕਿਵੇਂ ਬੰਦ ਕਰਾ ਦਈਏ? ਜੇ ਕੋਈ ਥਰਡ ਪਾਰਟੀ ਬੈਠਾ ਬੰਦਾ, ਅਸੀਂ ਬੰਦ ਥੋੜ੍ਹੀ ਕਰਾਵਾਂਗੇ। ਪਰ ਫਿਰ ਵੀ ਅਸੀਂ ਬੰਦ ਕਰਾਈਆਂ ਦੁਕਾਨਾਂ। ਚਲੋ, ਤੁਹਾਡੀ ਮੇਰੀ ਗੱਲ ਸੁਣੋ, ਸੁਣੋ, ਸੁਣੋ। ਤੁਹਾਡੇ ਬਿਆਨ ਤੇ ਪਰਚਾ ਦਰਜ ਹੋ ਚੁੱਕਿਆ, ਦੋ ਬੰਦੇ ਅਰੈਸਟ ਹੋ ਚੁੱਕੇ ਆ, ਠੀਕ ਹੈ। ਹੋਰ ਤੁਸੀਂ ਪੁੱਛ ਕੀ ਕਰਦੇ?
ਜੀ ਭਰਾ ਜੀ, ਇੱਦਾਂ ਹੈ, ਮੇਰੇ ਘਰੇ ਨਾ 13 ਅਪ੍ਰੈਲ ਨੂੰ ਇਹਨਾਂ ਨੇ ਹਮਲਾ ਕੀਤਾ ਸੀਗਾ, ਜਿਸ ਦੇ ਸੰਬੰਧ ਵਿੱਚ ਸਾਡੇ ਰਿਸ਼ਤੇਦਾਰ ਹੀ ਲੱਗਦੇ ਨੇ, ਉਹਨਾਂ ਨੇ ਹਮਲਾ ਕੀਤਾ ਸੀਗਾ ਤੇ ਉਹਦਾ ਜਸਮਨਪ੍ਰੀਤ ਹੈ ਜੀ ਤੇ ਉਹਦਾ ਫਾਦਰ ਆ ਉਹਦੇ 'ਚ ਇਨਵੋਲਵ, ਉਹਦਾ ਬ੍ਰਦਰ ਆ, ਉਹਦਾ ਚਾਚਾ ਨਿਹੰਗ ਹੈ ਜਿਹਨੇ ਕਿਰਪਾਨਾਂ ਦੇ ਬਾਣੇ ਪਾਏ ਹੋਏ ਸੀ। ਮੇਰੇ ਕੋਲ ਸਾਰੀਆਂ ਵੀਡੀਓ ਪਈਆਂ ਨੇ। ਉਹਨੇ ਕਿਰਪਾਨਾਂ ਨਾਲ ਹਮਲੇ ਕੀਤੇ ਨੇ, ਮੇਰੀ ਮਾਤਾ ਦੇ ਮਾਰੇ ਨੇ, ਮੇਰੀ ਮਿਸਿਸ ਦੇ ਮਾਰੇ ਨੇ, ਠੀਕ ਹੈ ਨਹੀਂ, ਮੇਰੇ ਭਰਾ ਦੇ 100 ਤੋਂ ਵੱਧ ਟਾਂਕੇ ਲੱਗੇ ਨੇ। ਤੇ ਉਹ ਬੰਦਾ ਹੁਣ 3 ਦਿਨ ਤੋਂ ਇੱਥੇ ਲਗਾਤਾਰ ਬੈਠਾ ਹੈ। ਜਿਹੜਾ ਜਸਮਨਪ੍ਰੀਤ ਹੈ, ਉਸ ਨੂੰ ਇੱਥੇ ਵੀਆਈਪੀ ਸਹੂਲਤਾਂ ਮਿਲ ਰਹੀਆਂ ਨੇ, ਜਦੋਂ ਕਿ ਜਿਹੜੇ ਉਹਦੇ ਦੋਸ਼ੀ, ਮਤਲਬ ਦੋਸ਼ੀ ਆ, ਉਹਦੇ ਮਾਂ ਪਿਓ ਵਗੈਰਾ ਨੇ, ਉਹਨੂੰ ਪਤਾ ਹੈਗਾ ਵੀ ਕਿੱਥੇ ਨੇ। ਪੁਲਿਸ 3 ਦਿਨਾਂ ਤੋਂ ਉਹਨਾਂ ਨੂੰ ਬਰਾਮਦ ਕਿਉਂ ਨਹੀਂ ਕਰ ਰਹੀ ਹੈ? ਅਸੀਂ ਕੱਲ ਆਏ ਤੇ ਸਾਨੂੰ ਕਹਿੰਦੇ ਤੁਸੀਂ ਇੱਥੇ ਚੱਲ ਜਾਓ, ਨਹੀਂ ਤਾਂ ਤੁਹਾਡੇ ਤੇ ਪਰਚਾ ਦੇ ਦਾਂਗੇ। ਇਹ ਐਸਐਚਓ ਸਾਹਿਬ ਨੇ ਸਾਨੂੰ ਧਮਕੀ ਦਿੱਤੀ ਹੈ।
ਪੁਲਿਸ ਮੁਲਾਜ਼ਮ ਹੋ ਕੇ ਤੁਸੀਂ ਕੋਈ ਸੀਨੀਅਰ ਅਧਿਕਾਰੀ ਨਾਲ ਗੱਲ ਕਰੀ?
ਐਸਐਸਪੀ ਸਾਹਿਬ ਦੇ ਵੀ ਪੇਸ਼ ਹੋ ਚੁੱਕੇ ਹਾਂ ਜੀ, ਡੀਐਸਪੀ ਸਾਹਿਬ ਦੇ ਵੀ ਪੇਸ਼ ਹੋ ਚੁੱਕੇ ਹਾਂ, ਕੋਈ ਸੁਣਵਾਈ ਨਹੀਂ ਹੋ ਰਹੀ।
ਕਿਉਂ, ਕੀ ਕਾਰਨ ਹੈ?
ਮੈਨੂੰ ਨਹੀਂ ਲੱਗਦਾ ਜੀ, ਇਹ ਸ਼ਾਇਦ ਇਹਨਾਂ ਉੱਤੇ ਕੋਈ ਪ੍ਰੈਸ਼ਰ ਹੋਊਗਾ ਪੁਲਿਸ ਦੇ ਕਿਸੇ ਕਿਸਮ ਦਾ।
ਪੈਸੇ ਦਾ ਕਿੰਨਾ ਕੁ ਲੈਂਦੇ ਨੇ?
ਪੈਸੇ ਦਾ ਤਾਂ ਜੀ ਭਾਜੀ, ਉਹ ਕੁੜੀ ਨੇ ਇੱਥੋਂ 5 ਕਰੋੜ ਤੋਂ ਵੱਧ ਦੀ ਠੱਗੀ ਕੀਤੀ ਹੋਈ ਹੈ। ਹਾਂਜੀ।
ਤੇ ਪਹਿਲਾਂ ਵੀ ਉਹਨਾਂ ਤੇ ਪਰਚੇ ਨੇ?
ਉਹਨਾਂ ਦੇ ਦਰਖਾਸਤਾਂ ਬਹੁਤ ਨੇ, ਰਾਜਪੁਰੇ ਵੀ ਨੇ, ਇੱਥੇ ਪਟਿਆਲੇ ਵੀ ਦਿੱਤੀਆਂ, ਪਰ 25 ਤੋਂ 30 ਦਰਖਾਸਤਾਂ ਪੈਂਡਿੰਗ ਪਈਆਂ, ਪਰ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਪੈਸੇ ਦੇ ਦਿੰਦੇ ਆ ਜੀ ਉਹ, ਬਸ ਇਹੀ ਕਾਂਡ ਕਰੀ ਜਾਂਦੇ ਆ।
ਤੁਸੀਂ ਪੁਲਿਸ ਦੇ ਖਿਲਾਫ ਧਰਨਾ?
ਮੈਂ ਪੁਲਿਸ ਦੇ ਖਿਲਾਫ ਨਹੀਂ, ਮੈਂ ਆਪਣੇ ਇਨਸਾਫ ਲਈ ਧਰਨਾ ਦੇ ਰਿਹਾ ਜੀ।
ਹੁਣ ਧਰਨਾ ਕਦ ਤੱਕ ਰਹੇਗਾ?
ਜਦੋਂ ਤੱਕ ਮੈਨੂੰ ਇਨਸਾਫ ਨਹੀਂ ਮਿਲਦਾ, ਜਦ ਤੱਕ ਸਾਰੇ ਬੰਦੇ ਅਰੈਸਟ ਨਹੀਂ ਹੁੰਦੇ।
ਕਿੰਨੇ ਬੰਦੇ ਨੇ?
ਇਹ 8-9 ਦਾ ਬਾਈ ਨੇਮ ਹੈ ਤੇ ਬਾਕੀ ਅਣਪਛਾਤੇ ਆ, 20 ਦੇ ਲਗਭਗ ਬੰਦੇ ਨੇ ਇਹ ਜੀ।
ਮੇਰਾ ਪਰਿਵਾਰ ਹਜੇ ਪੂਰਾ ਨਹੀਂ ਆਇਆ, ਸ਼ਾਮ ਤੱਕ ਤਾਂ ਇੱਥੋਂ ਘੱਟੋ ਘੱਟ 200-300 ਬੰਦਾ ਹੋ ਜਾਏਗਾ। ਮੈਂ ਰਾਜ ਕਲੋਨੀ ਪਟਿਆਲਾ ਦਾ ਰਹਿਣ ਵਾਲਾ ਜੀ।
ਹਮਲਾ ਕਰਿਆ ਸੀ ਜੀ, ਉਹ ਜਸਮਨਪ੍ਰੀਤ ਹੈ। ਉਹਦਾ ਬਾਪ ਪਿਛਲੇ 10 ਦਿਨ ਤੋਂ ਖਜਾਨ ਸਿੰਘ ਆਪਣੀ ਰਿਹਾਇਸ਼ ਦੇ ਵਿੱਚ ਹੈ। ਪੁਲਿਸ ਨੂੰ ਵੀ ਪਤਾ ਏ, ਪਰ ਉਸ ਨੂੰ ਪਕੜ ਨਹੀਂ ਜਾ ਰਹੀ ਹੈਗੀ। ਦੋ ਵਾਰ ਅਸੀਂ ਰੇਕੀ ਕਰਵਾਈ ਹੈ, ਦੋ ਵਾਰ ਦੇ ਵਿੱਚ ਉੱਥੋਂ ਭੱਜ ਜਾਂਦੇ ਆ, ਪਤਾ ਨਹੀਂ ਉਹਨਾਂ ਨੂੰ ਕੌਣ ਦੱਸਦਾ ਹੈ। ਜਦੋਂ ਪੁਲਿਸ ਰੇਕੀ ਉਹਨਾਂ ਦੇ ਕਰਕੇ ਆ ਜਾਂਦੀ ਹੈ, ਵਾਪਸ ਆ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਦੁਕਾਨਾਂ ਵੀ ਖੁੱਲ ਜਾਂਦੀਆਂ, ਉਹਨਾਂ ਦੀ ਕੋਠੀ ਦਾ ਵੀ ਕੰਮ ਚੱਲ ਰਿਹਾ, ਉਹਨਾਂ ਦੇ ਬੰਦੇ ਸਾਰੇ ਉਵੇਂ ਘਰ ਫਿਰ ਰਹੇ ਆ। ਜੇ ਇਹੀ ਹਮਲਾ ਅਸੀਂ ਉਹਨਾਂ ਦੇ ਉੱਤੇ ਕਰਿਆ ਹੁੰਦਾ, ਐਦਾਂ ਦੀ ਕੋਈ ਹਰਕਤ ਕਰੀ ਹੁੰਦੀ, ਤਾਂ ਹੁਣ ਨੂੰ ਸਾਡਾ ਕੁੱਟ-ਕੁੱਟ ਕੇ ਨਾਸ ਮਾਰ ਦੇਣਾ ਸੀ ਇਹਨਾਂ ਨੇ। ਅਸੀਂ ਰੋਜ਼ ਆਉਂਦੇ ਆ ਇਹਨਾਂ ਦੇ ਕੋਲ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਜੀ, ਕੋਈ ਸੁਣਵਾਈ। 100 ਕਿਲੋਮੀਟਰ ਤੋਂ ਬੰਦਾ ਆ ਕੇ ਉਰੇ ਆ ਕੇ ਸਾਡੇ ਤੇ ਹਮਲਾ ਕਰਤਾ। ਅਸੀਂ ਲੋਕਲ ਰਹਿ ਰਹੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ।
ਸਰ, ਅੱਜ ਇੱਕ ਪੁਲਿਸ ਮੁਲਾਜ਼ਮ ਵੱਲੋਂ ਹੀ ਧਰਨਾ ਦਿੱਤਾ ਜਾ ਰਿਹਾ ਪੁਲਿਸ ਦੇ ਖਿਲਾਫ, ਇੱਕ ਥਾਣੇਦਾਰ ਨੇ, ਕਿਸ ਤਰ੍ਹਾਂ ਦਾ?
ਹਾਂਜੀ, ਇਹ ਅਸਲ 'ਚ ਇੱਕ 52/25 FIR ਦਰਜ ਹੋਈ ਸੀ 13/3/2025 ਨੂੰ। ਦੋ ਪਰਿਵਾਰਾਂ ਦੀ ਆਪਸ 'ਚ ਇਹਨਾਂ ਦੇ ਪੁਰਾਣੇ ਰਿਲੇਸ਼ਨ ਨੇ ਤੇ ਲੁਧਿਆਣੇ ਤੋਂ ਇੱਕ ਫੈਮਿਲੀ ਨੇ ਆ ਕੇ ਕੁੱਟਮਾਰ ਕੀਤੀ ਸੀ, ਜਿਨ੍ਹਾਂ ਦੇ ਬਿਆਨ ਦੇ ਉੱਤੇ ਨਾਲ ਦੀ ਨਾਲ 9 ਬੰਦੇ ਬਾਈ ਨੇਮ ਤੇ 8 ਤੋਂ 10 ਜਣੇ ਅਨਨੋਨ ਪਰਚਾ ਅੰਡਰ ਸੈਕਸ਼ਨ 307 IPC, ਜਿਹੜੇ ਨਵੇਂ ਕਿ 109, 333, 115 2 BNS ਦੀ ਵੱਖ-ਵੱਖ ਧਾਰਾਵਾਂ 'ਚ ਪਰਚਾ ਦੇ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੋ ਬੰਦੇ ਇਹਦੇ ਵਿੱਚੋਂ ਅਰੈਸਟ ਕੀਤੇ ਜਾ ਚੁੱਕੇ ਨੇ ਤੇ ਸਾਡੀ ਪੁਲਿਸ ਪਾਰਟੀ ਈਵਨ ਕਿ ਇਹਨਾਂ ਦੇ ਨਾਲ ਜਾ ਕੇ ਵੀ ਦੋ ਤਿੰਨ ਵਾਰ ਲੁਧਿਆਣੇ ਅੱਡ ਅੱਡ ਜ਼ਿਲ੍ਹਿਆਂ ਵਿੱਚ ਰੇਡਸ ਕੀਤੀਆਂ ਨੇ ਤੇ ਇਹਨਾਂ 'ਚੋਂ ਜਿਹੜਾ ਮੇਨ ਬੰਦਾ ਜਸਮਨ ਆ, ਉਹ ਅਸੀਂ ਪਰਸੋਂ ਹੀ ਅਰੈਸਟ ਕੀਤਾ ਤੇ ਉਹਦਾ ਜੁਡੀਸ਼ੀਅਲ ਰਿਮਾਂਡ ਚੱਲ ਰਿਹਾ ਜੀ। ਤੇ ਹੁਣ ਇਹ ਅਸਲ 'ਚ ਚਾਹੁੰਦੇ ਨੇ ਕਿ ਉਹ ਬੰਦਾ ਉਹ ਵੀ ਉਹ ਇਹਨਾਂ ਦਾ ਅਸਲ 'ਚ ਕਹਿਣਾ ਵੀ ਪੁਲਿਸ ਉਸ ਬੰਦੇ ਨੂੰ ਕੁੱਟਮਾਰ ਨਹੀਂ ਕਰ ਰਹੀ, ਮਾਰ ਕੁੱਟ ਨਹੀਂ, ਜਿਹੜਾ ਕਿ ਸਾਡੇ ਦਾਇਰੇ ਤੋਂ ਬਾਹਰ ਹੈ ਜੀ।
ਕਹਿੰਦੇ VIP treatment ਦਿੱਤਾ ਜਾ ਰਿਹਾ ਹੈ।
ਨਹੀਂ ਜੀ, ਹੁਣ ਦੋਸ਼ੀ ਨੂੰ ਪਾਣੀ ਪਿਲਾਉਣਾ ਤਾਂ ਕੋਈ VIP treatment ਨਹੀਂ ਹੈ, ਉਹ ਤਾਂ ਸਾਨੂੰ ਉਹਦੀ ਟੇਕ ਕੇਅਰ ਤਾਂ ਕਰਨੀ ਪੈਂਦੀ ਹੈ ਜੀ। ਹਾਂਜੀ।
ਸਰ, ਇਹ ਪੁਰਾਣਾ ਮਾਮਲਾ ਹੈ, ਪੈਸੇ ਦਾ ਲੈਣ ਦੇਣ ਵੀ ਹੈਗਾ ਸਰ ਇਹਦੇ ਵਿੱਚ?
ਨਹੀਂ, ਇਹ ਅਸਲ 'ਚ ਦੋ ਫੈਮਿਲੀਜ਼ ਦਾ ਆਪਸ 'ਚ ਪੈਸੇ ਦਾ ਰੌਲਾ ਸੀ, ਜਿਹਦੇ ਕਰਕੇ ਬਾਅਦ 'ਚ ਸ਼ਾਇਦ ਇਹਨਾਂ ਦੀ ਆਪਸ 'ਚ ਅਣਬਣ ਹੋਈ ਤੇ ਉਹਨਾਂ ਨੇ ਆ ਕੇ ਹਮਲਾ ਕੀਤਾ। ਇਹਦੇ 'ਚੋਂ ਇਹਨਾਂ ਨੇ ਕੁਝ ਕੁ ਲੇਡੀਜ਼ ਦੇ ਵੀ ਨਾਂ ਲਿਖਾਏ ਆ, ਜਿਹੜੇ ਕਿ ਹਲੇ ਇਨਵੈਸਟੀਗੇਟ ਕਰਨੇ ਜ਼ਰੂਰੀ ਨੇ ਜੀ, ਤੇ ਕਈਆਂ ਦੀ ਲੋਕੇਸ਼ਨਸ ਇਨਫੈਕਟ ਆਈਆਂ, ਕਈ ਨਹੀਂ। ਉਹ ਜਿਹੜੀ ਸਾਡੀ ਤਫਤੀਸ਼ ਹੈ ਜਾਰੀ ਹੈ। ਇਹ 'ਚ ਬਲਕਿ ਪਰਸੋਂ ਜਿਹੜਾ ਮੇਨ ਮੁਲਜ਼ਮ, ਮੁੱਖ ਮੁਲਜ਼ਮ ਅਸੀਂ ਉਹਦਾ ਲੁਧਿਆਣੇ ਤੋਂ ਲਿਆ ਕੇ ਉਹਦੀ ਅਰੈਸਟ ਪਾਈ ਹੈ। ਹੁਣ ਸਿਰਫ ਇਹਨਾਂ ਨੂੰ ਇਹ ਰੌਲਾ ਵੀ ਭਾਈ ਤੁਸੀਂ ਉਹਦੀ ਕੁੱਟਮਾਰ ਨਹੀਂ ਕਰਨੀ, this and that, ਜਿਹੜੀ ਕਿ ਅਸੀਂ ਬਾਈ ਲਾਅ ਜੋ ਚੀਜ਼ ਬਣਦੀ ਅਸੀਂ ਉਹੀ ਕਰ ਸਕਦੇ ਹਾਂ।
ਇਹ ਵੀ ਕਹਿ ਰਹੇ ਕੁਝ ਰਹਿ ਗਏ ਆ, ਕਹਿੰਦੇ ਕੁਝ ਬੰਦਿਆਂ ਦੇ ਨਾਂ ਹੈਗੇ ਪਰ ਉਹ ਅਰੈਸਟ।
ਹਾਂਜੀ, ਬਿਲਕੁਲ ਰਹਿੰਦੇ ਨੇ। ਜਦੋਂ ਪਰਚਾ ਦਰਜ ਹੁੰਦਾ, ਹਰ ਬੰਦਾ ਆਪੋ ਆਪਣੀ ਕਿਤੇ ਨਾ ਕਿਤੇ ਭੱਜਿਆ ਹੁੰਦਾ। ਉਹਨਾਂ ਦੇ ਘਰੇ ਰੇਡਸ ਕੀਤੀਆਂ, ਤਾਲੇ ਲੱਗੇ ਹੋਏ ਆ ਤੇ ਅਸੀਂ ਆਪਦੇ ਸੋਰਸ ਵੀ ਕਾਇਮ ਕੀਤੇ ਹੋਏ ਆ। ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ
ਸਰ, ਇਹਨਾਂ ਦਾ ਕਹਿਣਾ ਕਿ ਪੁਲਿਸ ਮੁਲਾਜ਼ਮ ਸਾਨੂੰ ਧਮਕੀਆਂ ਦੇ ਰਹੇ ਆ, ਸਾਨੂੰ ਸੁਣਵਾਈ ਨਹੀਂ ਕਰ ਰਹੇ ਸਾਡੇ ਕੇਸ ਦੀ।
ਨਹੀਂ ਜੀ, ਇਹ ਬਿਲਕੁਲ ਸਰਾਸਰ ਝੂਠ ਹੈ ਜੀ।
ਜੀ।
ਅਸੀਂ ਜਿਹੜਾ ਮੇਨ ਮੁਲਜ਼ਮ ਹੈ, ਜਿਵੇਂ ਤੁਹਾਨੂੰ ਮੈਂ ਕਿਹਾ ਕਿ ਪਰਸੋਂ ਹੀ ਲੁਧਿਆਣੇ ਤੋਂ ਲਿਆ ਕੇ ਉਹਦੀ ਅਰੈਸਟ ਪਾਈ ਹੈ। ਉਹਦੇ ਕਹਿਣ ਤੇ, ਉਹਦੇ ਬਿਆਨਾਂ ਤੇ, ਉਹਦੀ ਤਫਤੀਸ਼ ਦੇ ਵਿੱਚ ਜਿਹੜੇ ਦੋ ਬੰਦੇ ਹੋਰ ਆਏ ਆ, ਉਹ ਵਿੱਚ ਉਹਨਾਂ ਦਾ ਨਾਮਜ਼ਦ ਵੀ ਕਰ ਦਿੱਤੇ ਗਏ ਨੇ। ਇਸ ਕਰਕੇ ਫੇਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜਾ ਬੰਦਾ ਮੌਕੇ ਤੇ ਉੱਥੇ ਮੌਜੂਦ ਸੀ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਤੇ ਜਿਹੜਾ ਬੰਦਾ ਉੱਥੇ ਮੌਕੇ ਤੇ ਨਹੀਂ ਸੀ, ਉਹਨੂੰ ਮਤਲਬ ਕਿ ਇਹਦੇ ਵਿੱਚੋਂ ਉਹਨੂੰ ਕਲੀਨ ਚਿੱਟ ਦਿੱਤੀ ਜਾਊਗੀ।
ਪਰ ਪਹਿਲੀ ਵਾਰ ਦੇਖਣ ਨੂੰ ਮਿਲਿਆ ਜੀ, ਇੱਕ ਮੁਲਾਜ਼ਮ ਨੂੰ ਜਿਹੜਾ ਪੁਲਿਸ ਦੇ ਵਿੱਚ ਜੌਬ ਕਰ ਰਿਹਾ ਇਸ ਟਾਈਮ ਉਹਨੂੰ ਧਰਨਾ ਦੇਣਾ ਪਿਆ।
ਹਾਂਜੀ, ਮੁਲਾਜ਼ਮ ਅਸਲ ਉਹਨੂੰ ਪਰਸਨਲ ਕਪੈਸਿਟੀ 'ਚ ਆਇਆ ਜੀ, ਹਨਾ ਜੀ, ਉਹ ਉਹਦੇ ਫੈਮਿਲੀ ਦਾ ਮੈਟਰ ਹੈ, ਉਹ ਤਾਂ ਆਇਆ। ਅਸੀਂ ਉਹਨੂੰ ਸਮਝਾਇਆ ਵੀ ਪਿਆਰ ਨਾਲ ਜਾ ਕੇ, ਪਰ ਉਹ ਮੰਨਣ ਨੂੰ ਤਿਆਰ ਨਹੀਂ, ਅਸੀਂ ਕੀ ਕਰ ਸਕਦੇ।
ਠੀਕ ਹੈ ਸਰ।
ਤੇ ਹੁਣ ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਪਰਿਵਾਰ ਦੇ ਨਾਲ, ਕੀ ਕਹਿੰਦੇ?
ਬਿਲਕੁਲ ਜੀ, ਮੈਂ ਬਾਹਰ ਜਾ ਕੇ ਗੱਲਬਾਤ ਕੀਤੀ ਹੈ, ਪਰ ਅਸਲ 'ਚ ਜਿਵੇਂ ਹੁਣ ਮੌਬ ਕਹਿ ਲਓ, ਕਰਾਊਡ ਇਕੱਠਾ ਹੋਇਆ ਪਿਆ, ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈ ਤੇ ਆਪਾਂ ਸਾਡਾ ਫਰਜ਼ ਆ ਸਮਝਾਉਣਾ ਜੀ। ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਤੇ ਇਨਫੈਕਟ ਅਸੀਂ ਹੁਣ ਦੁਬਾਰੇ ਰੇਡਸ ਪਾਰਟੀ ਤਿਆਰ ਕਰਕੇ ਜਿਹੜੇ ਬੰਦੇ ਰਹਿੰਦੇ ਅਰੈਸਟ ਕਰਾਂਗੇ ਜੀ।
ਠੀਕ।